ਸਰਕਾਰੀ ਆ?
ਨਹੀਂ, ਇਹੋ ਨੰਬਰ ਤੇ।
ਅੱਛਾ, ਇਹੋ ਹੀ ਲੱਗੂਗਾ। ਅੱਛਾ, ਉਦੋਂ ਜਾਨੀ ਸਰਕਾਰੀ, ਤੁਹਾਨੂੰ ਸਰਕਾਰੀ ਮਾਫ ਆ।
ਪਤਾ ਨਹੀਂ ਜੀ, ਉਹ ਉਹ ਚਾਰ ਸੌ ਨਾਲ ਗੱਲ ਕਰੋ, ਮੈਂ ਤਾਂ ਮੈਨੂੰ ਪਤਾ ਨਹੀਂ।
ਹੈ।
ਕਰ ਲਓ ਚਾਰ ਸੌ ਨਾਲ, ਮੈਂ ਤਾਂ ਉਹ ਚਾਰ ਸੌ ਨਾਲ ਕਰ ਲਓ ਗੱਲ।
ਆ ਵੇਖੋ ਜੀ, ਲੋਕਾਂ ਵਾਸਤੇ ਕਾਨੂੰਨ ਹੋ ਰਿਹਾ, ਪੰਜਾਬ police ਵਾਸਤੇ ਕਾਨੂੰਨ ਹੋ ਰਿਹਾ। ਇਹਨਾਂ ਦੀ ਕੋਈ ਗੱਡੀ ਦਾ ਕਾਗਜ਼ ਨਹੀਂ ਆ, ਕੋਈ ਗੱਡੀ ਦੀ ਸਰਕਾਰੀ ਨੰਬਰ ਪਲੇਟ ਨਹੀਂ ਆ। ਆ ਲੋਕਾਂ ਦੇ ਨੰਬਰ ਸਾਰਿਆਂ ਦੇ ਫੋਨ ਕਰਦੇ ਮੋਟਰਸਾਈਕਲ ਵੇਖੋ।
ਸਰ ਸਰ ਤੁਸੀਂ ਕਿਹੜੇ ਥਾਣੇ ਤੋਂ?
ਲੰਘ ਚੌਕੀ ਤੋਂ।
ਕੰਗ ਚੌਕੀ। ਸਰ, ਆਮ ਜਨਤਾ ਦਾ ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਹੁੰਦੀ ਤੇ chlaan ਹੁੰਦਾ ਤੁਹਾਡੀ ਸਰਕਾਰੀ ਗੱਡੀ।
ਪਤਾ ਨਹੀਂ ਵੀਰ ਜੀ, ਮੈਂ ਤਾਂ ਤੁਹਾਨੂੰ ਦੱਸਣ ਡਿਆ, ਮੈਂ ਤਾਂ ਡਰਾਈਵਰ ਦੇ ਨਾਲ ਆਇਆ, ਮੈਂ ਕਰੂੰਗਾ ਨਾ ਸੱਚੋ ਨਾਲ ਕਰ ਲਓ ਤੁਸੀਂ, ਮੇਰੇ ਨਾਲ ਕਰ ਲਓ।
ਨਹੀਂ, ਤੁਸੀਂ ਡਰਾਈਵਰ ਹੋ?
ਮੈਨੂੰ ਉਹਦੇ ਬਾਰੇ ਪਤਾ ਨਹੀਂ ਕਦੇ ਮੈਂ chlaan ਕੱਟਿਆ ਤੁਹਾਡਾ।
ਨਹੀਂ, ਸਾਡਾ ਨਹੀਂ ਕੱਟਿਆ, ਲੋਕਾਂ ਲੋਕਾਂ ਦਾ ਕੱਟ ਰਹੇ ਹੋ।
ਮੈਂ ਨਹੀਂ ਮੈਂ ਨਹੀਂ ਕਿਸੇ ਦਾ ਕੱਟਿਆ। ਪੁੱਛੋ, ਮੈਂ ਕੱਟਿਆ ਉਹਨਾਂ ਨੂੰ? ਜਿਹਨਾਂ ਨੇ ਕੱਟਿਆ ਉਹਨਾਂ ਨੂੰ ਪੁੱਛੋ।
ਆਹ ਸਰਕਾਰੀ ਗੱਡੀ ਹੈ ਜੀ ਪੰਜਾਬ police ਦੀ। ਆਮ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਜੀ। ਉਹਨਾਂ ਦੀ ਸਰਕਾਰੀ ਨੰਬਰ ਪਲੇਟ ਨਹੀਂ ਹੁੰਦੀ ਜਾਂ ਤਿੰਨ ਜਣੇ ਚੜ੍ਹਦੇ ਆ ਜੀ ਤੇ ਉਹਨਾਂ ਦਾ chlaan ਕੀਤਾ ਜਾਂਦਾ। ਆਹ ਸਰਕਾਰੀ ਗੱਡੀ ਆ ਪੀ ਬੀ ਛਿਆਲੀ ਐਫ ਪਚਾਨਵੇਂ ਤਰਵੰਜਾ, ਕੋਈ ਸਰਕਾਰੀ ਨੰਬਰ ਪਲੇਟ ਨਹੀਂ ਹੈ ਜੀ। ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਜੀ ਲਗਾਤਾਰ। ਤਸਵੀਰਾਂ ਤੁਹਾਨੂੰ ਸਾਹਮਣੇ ਸਾਂਝੀਆਂ ਕਰ ਦਿੰਦੇ ਜੀ। ਇਹ ਤਰਨਤਾਰਨ ਤੋਂ ਰੋਡ ਸਾਹਮਣੇ ਆ ਰਿਹਾ ਜੀ। ਇਹ ਗੋਇੰਦਵਾਲ ਸਾਹਿਬ ਤੋਂ ਚੋਹਲਾ ਸਾਹਿਬ ਨੂੰ ਰੋਡ ਜਾਂਦਾ ਜੀ ਤੇ ਲਗਾਤਾਰ ਨਾਕਾ ਲਾ ਕੇ ਇੱਥੇ police ਮੁਲਾਜ਼ਮਾਂ ਵੱਲੋਂ ਆਮ ਗਰੀਬ ਲੋਕਾਂ ਨੂੰ ਜਿਹੜਾ ਖੱਜਲ ਖਰਾਬ ਕੀਤਾ ਜਾਂਦਾ ਤੇ ਆਪਣੀਆਂ ਗੱਡੀਆਂ ਦੇ ਉੱਤੇ ਕੋਈ ਸਰਕਾਰੀ ਨੰਬਰ ਪਲੇਟ ਨਹੀਂ ਹੈ ਜੀ। ਇਸ ਸੰਬੰਧੀ ssp ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਲੋਕਾਂ ਦੇ ਨਾਲ ਕਿਉਂ ਧੱਕੇਸ਼ਾਹੀ ਹੋ ਰਹੀ ਹੈ ਜੀ। ਹਾਂਜੀ ਸਰ, ਇਹ ਫਤਿਹਾਬਾਦ ਦੇ ਨਾਕਾ ਲਗਾ ਕੇ ਜਿਹੜਾ ਵੱਖ-ਵੱਖ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਵੈਸੇ ਹੀ ਰੂਟੀਨ ਦੀ ਪਾਲਿਸੀ ਹੈ ਜੀ, ਰੂਟੀਨ ਦੀ ਚੈਕਿੰਗ ਹੈ। ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨੀ, ਸ਼ਾਮ ਦੇ ਟਾਈਮ ਨਾਕਾ ਵਗੈਰਾ ਕਰਕੇ ਜਿੱਥੇ ਜਿੱਥੇ ਕੋਈ ਸੈਂਸਿਟਿਵ ਪੁਆਇੰਟ ਮਿਲਦੇ ਨੇ, ਉੱਥੇ ਨਾਕਾ ਲਾ ਕੇ, ਸ਼ਿਫਟਿੰਗ ਨਾਕਾ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਦੌਰਾਨ ਜਿਹੜਾ ਵੀ ਕੋਈ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਕੋਈ ਤਿੰਨ ਜਣਿਆਂ ਦੀ ਜਾਂ ਟ੍ਰੈਫਿਕ ਵਾਇਲੇਸ਼ਨ ਦੀ ਵਹੀਕਲ ਜੋ ਕੋਈ ਆਉਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਸ਼ੱਕੀ ਬੰਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਜਿਹੜੇ ਨੌਜਵਾਨ ਬੁਲਟ ਤੇ ਪਟਾਕੇ ਮਾਰਦੇ ਆ ਜਾਂ ਕਾਗਜ਼ਾਂ ਤੋਂ ਬਗੈਰ ਚੱਲਦੇ, ਉਹਨਾਂ ਨੂੰ ਕੀ ਤਾੜਨਾ ਕਰਨੀ ਚਾਹੁੰਦੇ ਹੋ?
ਉਹਨਾਂ ਦੇ ਬਰਖਲਾਫ ਆਪਾਂ ਕਾਰਵਾਈ ਕਰਾਂਗੇ। ਜਿਹੜੇ ਪਟਾਕੇ ਮਾਰਦੇ ਆ, ਉਹਨਾਂ ਦੇ ਟ੍ਰੈਫਿਕ ਦੇ chlaan ਕਰਾਂਗੇ। ਵਾਰਨਿੰਗ ਆਪਾਂ ਦੇ ਚੁੱਕੇ ਹਾਂ ਪਹਿਲਾਂ ਇਹਨਾਂ ਨੂੰ, ਸਾਰੇ ਲੋਕਾਂ ਨੂੰ ਪਤਾ ਕੀ ਰੂਲ ਐਂਡ ਰੈਗੂਲੇਸ਼ਨ ਨੇ। ਜਿਹੜਾ ਕੋਈ ਟ੍ਰਿਪਲ ਰਾਈਡਿੰਗ ਜਾਂ ਟ੍ਰੈਫਿਕ ਵਾਇਲੇਸ਼ਨ ਕਰਦਾ, ਉਹਦੇ ਖਿਲਾਫ ਆਪਾਂ ਜੋ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਉਹ ਕਰਾਂਗੇ। ਟ੍ਰੈਫਿਕ ਦੇ chlaan ਕਰਾਂਗੇ ਉਹਨਾਂ ਦੇ, ਉਹਨਾਂ ਨੂੰ ਹੈਵੀ ਜੁਰਮਾਨੇ ਪਵਾਵਾਂਗੇ ਅਦਾਲਤ ਵੱਲੋਂ।
ਸਰ, ਜਦੋਂ police ਮੁਲਾਜ਼ਮ ਕਾਗਜ਼ਾਂ ਤੋਂ ਬਗੈਰ ਜਾਂ ਕੋਈ ਆਪਣਾ ਨੰਬਰ ਪਲੇਟ ਤੋਂ ਬਗੈਰ ਚੱਲਦਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊ?
ਨਹੀਂ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜੀ, ਭਾਵੇਂ ਕੋਈ police ਮੁਲਾਜ਼ਮ ਆ, ਭਾਵੇਂ ਕੋਈ ਹੋਰ ਮੁਲਾਜ਼ਮ, ਭਾਵੇਂ ਕੋਈ ਆਮ ਨਾਗਰਿਕ ਹੈ ਜੀ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ। ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਉਹਦੇ ਬਰਖਲਾਫ ਕਾਰਵਾਈ ਕੀਤੀ ਜਾਏਗੀ।
Delhi crime national news, ਨਜ਼ਰ ਸਭ ਪਰ।